ਪਦੀ ਨੇ ਰੋਟੀ ਵਰਸਸ ਵੋਟੀ ਰੋਟੀ ਵੋਟੀ ਰੋਟੀ ਰੋਟੀ ਦੇ ਬੰਦਾ ਮਗਰ ਮਗਰ ਤੇ ਵੋਟੀ ਦੇ ਗਿਆ ਕੀ ਉਹ ਕਿਦਾਂ ਰੱਬ ਵਰਗਾ ਬੰਦਾ ਨਹੀਂ ਕੋਈ ਹੈਗਾ ਨੋਟੀ ਜਿਨੇ ਸਾਰੇ ਸੰਸਾਰ ਨੂੰ ਰੱਬ ਵਰਗਾ ਬੰਦਾ ਨਹੀਂ ਕੋਈ ਹੈਗਾ ਨੋਟੀ ਕੀ ਬੱਲੇ ਜਿੰਦੇ ਸਾਰੇ ਸੰਸਾਰ ਨੂੰ ਲਾਈ ਵੋਟੀ ਵੈਸਾ ਦਾ ਜੱਗ ਤੇ ਖਾਂਦੇ ਰੈਣ ਗਾਲਾਂ ਜਿੰਨਾ ਬਚੋਲਿਆਂ ਕੀਤੀ ਏ ਕਮਾਈ ਮੋਟੀ ਕੀ ਬਾਤ ਪੱਜੀ ਫਿਰਦੀ ਏ ਬੋਟੀ ਦੇ ਅੱਗੇ ਦੁਨੀਆ ਸੁਬਾ ਸ਼ਾਮ ਦੁਪਹਿਰ ਨੂੰ ਭਜਾਏ ਬੋਟੀ ਦਿਲ ਦੇ ਦਰਦ ਨਾਲ ਫਰੋਲ ਜੁਗ ਗਿਆ ਵੇ ਉਹ ਬੋਟੀ ਦੀ ਕਦਰ ਨੂੰ ਕੀ ਜਾਣੇ ਬੈਣੀ ਪਾਲ ਸਿਆ ਵੇ ਨਵਜੀਤ ਸਿਆ ਉਹ ਬੋਟੀ ਦੀ ਕਦਰ ਨੂੰ ਕੀ ਜਾਣੇ ਲਾਵਾਂ ਲੈ ਕੇ ਨਾ ਜੀ ਦੇ ਘਰ ਆਈ ਬੋਟੀ ਮੱਥਾਵਾਚਾ ਵਿਆਹ ਪਰੇ ਨੂੰ ਪੁੱਛ ਹੌਲੀ ਬੋਨਾ ਭਾਬੀ ਤੇ ਨਹੀਂ ਆ ਨਹੀਂ ਵੀ ਆਉਣਗੇ ਵਿਆਹ ਪਰੇ ਨੂੰ ਪੁੱਛ ਕੇ ਵੇਖ ਮਨ ਹਾਏ ਵੇਖ ਅਮਨ ਸੁਬਾ ਸ਼ਾਮ ਆਟਾ ਗੁਨਾਏ ਵੋਟੀ ਨਹੀਂ ਬੰਦਾ ਆ ਗਿਆ ਬੋਲਾ ਉਹਨੇ ਹੱਥ ਮਾਰ ਹੋ ਗਿਆ ਉਹਨੇ ਹੱਥ ਤੋ ਗਿਆ ਯਾਰ ਪੱਬ ਜੱਟ ਹੁਣ ਦੇ ਆ ਰੋਟੀ ਗਾਣਾ ਗਾਉਂਦੇ ਹਮਾਂਸਰ ਟਿਕਟ ਹਣ ਰਿਆ ਮੈਂ ਜਿਹੜੇ ਸੁਣ ਰਹੀ ਹੋਈ ਉਹਨਾਂ ਕਰਾਂ ਚ ਬਰਕਤਾਂ ਰਹਿੰਦੀਆਂ ਨੇ ਇੱਕ ਵਾਰ ਜਿੱਥੇ ਮੁਸਕਰਾਏ ਵਉਤੀ ਹਾਜ਼ਰ ਮੈਡਮ ਜੀ ਵਾਲਾ ਆਪਣਾਲੀਆਂ ਅੱਛਾ ਉਹਨਾਂ ਘਰਾਂ ਚ ਬਰਕਤਾਂ ਰਹਿੰਦੀਆਂ ਨੇ ਇੱਕ ਵਾਰ ਜਿੱਥੇ ਮੁਸਕਰਾਏ ਵਉਤੀ ਵੇ ਪਾਪ ਕੇ ਬੈਗ ਸ਼ੋਪਿੰਗ ਸੈਂਟਰ ਜਾਵੜਦੀ ਦਾਦੇ ਦਾਦੀਆਂ ਨੂੰ ਬੱਚੇ ਚਕਾਏ ਵਉਤੀ ਕੀਆ ਵਾਰ ਸੀ ਕੋਈ ਵਾਰਤੀ ਦੀਆਂ ਪਾਵਰਾਂ ਨਹੀਂ ਖੋ ਸਕਦਾ ਹਾਏ ਖੋ ਸਕਦਾ ਕਿਉਂਕਿ ਪਾਵਰਾਂ ਦੇ ਕੇ ਸਿਰ ਆਪਣੇ ਗਣੋਂ ਲਾਇਬਿਲਟੀ ਰੱਬ ਨੇ ਬਣਾਈ ਰੱਬ ਫੜਾ ਸੀ ਨੋਟ ਕੀ ਨੇ ਬਣਾਈ ਵਾਟੀ ਹਾਂਜੀ ਹਾਂਜੀ ਉਧਿਆ ਪਾਵਰਾ ਕਰਕੇ ਆਪਣੇ ਕੋਲੋਂ ਲਾਈਵ ਹੋ ਰਹੀ ਆਂਦਾ ਜਾਂ ਪੈਣੀ ਉਹਦੇ ਗਾਲੀ ਪੈ ਮੇਰੇ ਬੱਸ ਆਹ ਕੀ ਬਾਤ ਹੈ ਪਰ ਜੇ ਨਾ ਹੁੰਦੀ ਵੋਟੀ ਰੀ ਦੀ ਕਿਸਮਤ ਖੋਟੀ ਨਾ ਮਾਂ ਹੁੰਦੀ ਨਾ ਭੈਣ ਛੋਟੀ ਨਾ ਕੋਈ ਚੌਕੇ ਚੜਦੀ ਨਾ ਪੱਕਦੀ ਰੋਟੀ ਫਿਰ ਬੱਚਿਆਂ ਦੇ ਮੂੰਹ ਚ ਕਾਉਣ ਪਾਉਂਦਾ ਵੋਟੀ ਸੁਰਖਾਫ ਸਿਆਂ ਛੱਟ ਗੱਲਾਂ ਬਾਤਾਂ ਚੁੱਪ ਕਰਕੇ ਤੂੰ ਵੀ ਨਾ ਬਲਾ ਵੋਟੀ ਭਾਵੇਂ ਲੰਮੀ ਹੋਵੇ ਭਾਵੇਂ ਹੋਵੇ ਛੋਟੀ ਵੋਟੀ ਦੇਵੀ ਹੈ ਨੇਕਾਂ ਨੇ ਰੂਪ ਇਸ ਨੇ ਬਣ ਕੇ ਲక్ష్ਮੀ ਘਰ ਵਿੱਚ ਆਈ ਬੇਟੀ ਪਹਿਲਾਂ ਬਾਬਲੇ ਫਿਰ ਸਹੁਰੇ ਕਰਦਾ ਚੌਂਕਾ ਚੁੱਲਾ ਵੀ ਇਹ ਚਲਾਏ ਵੋਟੀ ਲੱਖ ਲਾਹਣ ਤਾਂ ਦਾਜ ਦੇ ਲੋਭੀਆਂ ਤੇ ਜਿਨ੍ਹਾਂ ਲਈ ਆਪਣਾ ਆਪ ਸੜਾਏ ਵੋਕੀ ਆਪਣਾ ਆਪ ਸੜਾਏ